ਫਿਰੋਜ਼ਪੁਰ ਦੇ ਨੇੜਲੇ ਪਿੰਡ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਜਾਂਦਾ ਹੈ ਜਦੋਂ ਮੌਜੂਦਾ ਸਰਪੰਚ ਦੀ ਕੁੱਟਮਾਰ ਕੀਤੀ ਜਾਂਦੀ ਹੈ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਹੋਇਆ ਤੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜਿੱਥੇ ਬੁਲਡੋਜ਼ਰ ਚਲਾਇਆ ਜਾ ਰਿਹਾ, ਦੂਜੇ ਪਾਸੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਤੇ ਅੱਗੇ ਜਿਹੜੀ ਨਸ਼ਾ ਤਸਕਰਾਂ ਦੀ ਚੈਨ ਬਣੀ ਹੋਈ ਆ ਉਸ ਦੇ ਉੱਤੇ ਵੀ ਜਿਹੜਾ ਕਿ ਪੂਰੀ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਨਸ਼ਾ ਤਸਕਰ ਇੰਨੇ ਕੁ ਜ਼ਿਆਦਾ ਬੇਖੌਫ ਹੋ ਚੁੱਕੇ ਨੇ ਕਿ ਕਾਨੂੰਨ ਦਾ ਵੀ ਬਿਲਕੁਲ ਵੀ ਡਰ ਨਹੀਂ ਤੇ ਉਹਨਾਂ ਦੇ ਵੱਲੋਂ ਅ, ਜਿਹੜਾ ਕਿ ਹਮਲਾ ਕੀਤਾ ਜਾ ਰਿਹਾ ਜੇਕਰ ਕੋਈ ਉਹਨਾਂ ਦੀ ਸ਼ਿਕਾਇਤ ਕਰਦਾ। ਇਸੇ ਤਰੀਕੇ ਦੇ ਨਾਲ ਜਿਹੜਾ ਇਹ ਮਾਮਲਾ ਅ, ਪਿੰਡ ਦੇ ਮੌਜੂਦਾ ਸਰਪੰਚ, ਜੋ ਕਿ ਫਿਰੋਜ਼ਪੁਰ ਦੇ ਨੇੜਲੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਕਿ ਮੌਜੂਦਾ ਸਰਪੰਚ ਨੇ ਨਸ਼ਾ ਤਸਕਰਾਂ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਤਾਂ ਜਦੋਂ ਇਸ ਦੀ ਭਿਣਕ ਨਸ਼ਾ ਤਸਕਰਾਂ ਨੂੰ ਮਿਲਦੀ ਹੈ ਕਿ ਉਹਨਾਂ ਦੇ ਖਿਲਾਫ ਮੌਜੂਦਾ ਸਰਪੰਚ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਤਾਂ ਉਹਨਾਂ ਨੇ ਮੌਜੂਦਾ ਸਰਪੰਚ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਇੰਨੀ ਬੁਰੀ ਕੀਤੀ ਕਿ ਸਰਪੰਚ ਨੂੰ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਨੇ ਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੂਰੀ ਘਟਨਾ ਬਾਰੇ ਦੱਸਿਆ ਹੈ ਕਿ ਕਿਵੇਂ ਨਸ਼ਾ ਤਸਕਰਾਂ ਨੇ ਜਿਹੜਾ ਕਿ ਉਸ ਦੇ ਉੱਤੇ ਹਮਲਾ ਕੀਤਾ, ਕਿਉਂਕਿ ਉਸ ਨੇ ਇਹਨਾਂ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਹੁਣ ਮੌਜੂਦਾ ਸਰਪੰਚ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਤਾਂ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੇ ਹਾਲਾਤ ਜਿਹੜੇ ਕਿ ਬਣ ਚੁੱਕੇ ਨੇ ਕਿ ਜੇਕਰ ਕੋਈ ਨਸ਼ਾ ਤਸਕਰਾਂ ਦੇ ਖਿਲਾਫ ਬੋਲਦਾ ਹੈ, ਚਾਹੇ ਉਹ ਪਿੰਡ ਦਾ ਸਰਪੰਚ ਹੋਵੇ, ਚਾਹੇ ਕੋਈ ਮੋਤਬਰ ਬੰਦਾ ਹੋਵੇ, ਤਾਂ ਹੁਣ ਉਹਨਾਂ ਦੇ ਖਿਲਾਫ ਜਿਹੜੇ ਕਿ ਅਜਿਹੇ ਤਸਕਰ ਨੇ, ਨਸ਼ੇੜੀ ਨੇ, ਉਹਨਾਂ ਦੇ ਵੱਲੋਂ ਜਿਹੜਾ ਕਿ ਹਮਲਾ ਕੀਤਾ ਜਾਂਦਾ। ਕਿਸੇ ਅ, ਗਲਤ ਬੰਦੇ ਦੇ ਖਿਲਾਫ ਗਲਤ ਆਵਾਜ਼ ਉਠਾਉਣੀ ਵੀ ਲੋਕਾਂ ਨੂੰ ਮਹਿੰਗੀ ਪੈ ਰਹੀ ਹੈ। ਇਸ ਕਰਕੇ ਕਈ ਲੋਕ ਤਾਂ ਡਰਦੇ ਮਾਰੇ ਕਿਸੇ ਦੀ ਸ਼ਿਕਾਇਤ ਤੱਕ ਨਹੀਂ ਕਰਦੇ, ਚਾਹੇ ਉਹਨਾਂ ਦੇ ਅੱਖਾਂ ਦੇ ਸਾਹਮਣੇ ਕਿਉਂ ਨਾ ਕੁਝ ਹੋ ਰਿਹਾ ਹੋਵੇ, ਕਿਉਂਕਿ ਇਸ ਤਰੀਕੇ ਦਾ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ। ਅ, ਲਗਾਤਾਰ ਜਿਹੜਾ ਕਿ ਕ੍ਰਾਈਮ ਦੀਆਂ ਵਾਰਦਾਤਾਂ ਵਿੱਚ ਵਾਧਾ ਹੁੰਦਾ ਜਾ ਰਿਹਾ। ਇਸ ਕਰਕੇ ਲੋਕ ਲੋਕਾਂ ਦੇ ਮਸਲਿਆਂ ਦੇ ਵਿੱਚ ਪੈਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਜੇਕਰ ਅਸੀਂ ਕਿਸੇ ਦੇ ਮਸਲੇ ਵਿੱਚ ਪਾਵਾਂਗੇ ਤਾਂ ਸਾਡੇ ਉੱਤੇ ਕੁਝ ਵੀ ਹੋ ਸਕਦਾ, ਸਾਡੇ ਉੱਤੇ ਹਮਲਾ ਵੀ ਕੀਤਾ ਜਾ ਸਕਦਾ ਹੈ। ਜਿਵੇਂ ਕਿ ਮੌਜੂਦਾ ਸਰਪੰਚ ਨੂੰ ਇਹਨਾਂ ਨਸ਼ਾ ਤਸਕਰਾਂ ਦੀ ਸ਼ਿਕਾਇਤ ਕਰਨੀ ਮਹਿੰਗੀ ਪੈ ਗਈ। ਆਓ ਸੁਣਦੇ ਹਾਂ ਕੀ ਕੁਝ ਕਿਹਾ।
ਪਿੰਡ- ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਜਗਦੀਸ਼ ਸਿੰਘ ਦੇ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਠੱਠਾ ਦਲੇਲ ਸਿੰਘ ਤੋਂ ਜੀ। ਮੌਜੂਦ ਅਸੀਂ ਮੌਜੂਦਾ ਸਰਪੰਚ ਆ ਜੀ।
ਮੌਜੂਦਾ ਸਰਪੰਚ ਹੋ।
ਹਾਂਜੀ।
ਅੱਛਾ, ਕੀ ਗੱਲਬਾਤ ਹੋਈ ਜਿਹੜਾ ਤੇਰੇ ਤੇ ਹਮਲਾ ਹੋਇਆ?
ਹਮਲਾ ਜੀ ਅਸੀਂ ਚ- ਨਸ਼ੇ ਕਰ ਕਰਕੇ ਚੋਰੀਆਂ ਕਰਦੇ ਆ ਜੀ, ਅਸੀਂ ਰੋਕਦੇ ਸੀ ਜੀ। ਉਹਨੂੰ ਨਸ਼ੇ ਕਰਾ ਕੇ ਤੇ ਬੰਦੇ ਪਵਾਤੇ ਜੀ। ਪੰਜ ਸੱਤ ਦਿਨ ਹੋ ਗਏ, ਪਹਿਲਾਂ ਚੋਰੀ ਹੋਈ ਸੀਗੀ।
ਹਾਂ ਹਾਂ।
ਅਸੀਂ ਉਹਨਾਂ ਨੂੰ ਫੜਿਆ ਬੰਦਾ ਤੇ ਅਸੀਂ ਫੜਾਇਆ ਬੰਦਾ। ਉਹਨਾਂ ਨੇ ਨਸ਼ੇ ਵਾਲੇ ਬੰਦਿਆਂ ਨੇ ਉਹਨਾਂ ਨੇ ਸਾਡੇ ਤੇ ਬੰਦੇ ਪਵਾਤੇ ਜੀ। ਅਸੀਂ ਮ- ਮਜ਼ਦੂਰੀ ਕਰਦੇ, ਕੰਮਕਾਰ ਕਰਦੇ ਆ ਤੇ ਅਸੀਂ ਪ- ਅਸੀਂ ਤਾਂ ਝੋਨਾ ਲਾਉਂਦੇ ਸੀ ਜੀ। ਹੈਂ।
ਇਹ ਨਸ਼ੇ ਵਾਲਿਆਂ ਨੇ ਕੁੱਟਿਆ?
ਹਾਂਜੀ ਜੀ, ਜੇ ਨਸ਼ਾ ਵੇਚਦੇ ਆ ਤੇ ਨਾਲੇ ਚੋਰੀਆਂ ਕਰਾਉਂਦੇ ਆ ਜੀ।
ਅੱਛਾ ਜੀ।
ਪਿੰਡ 'ਚ ਪਹਿਲਾ ਬੰਦਾ ਫੜਿਆ ਸੀ ਚੋਰੀਆਂ ਕਰਦਾ, ਉਹਨਾਂ ਨੇ ਬੰਦੇ ਪਵਾਤੇ ਜੀ।
ਹਾਂ।
ਪੰਜ ਦਸ ਬਾਰਾਂ ਬੰਦੇ ਸੀਗੇ ਜੀ। ਇੱਕ ਬੰਦਾ ਪਿੰਡੋਂ ਵੀ ਹੈਗੇ ਆਪਾਂ ਬੰਦੇ ਜੀ।
ਅੱਛਾ।
ਸਾਡੇ ਪਿੰਡੋਂ ਵੀ ਹੈਗੇ ਆ ਤੇ ਸਭ ਪਾਸੇ ਦੇ ਬੰਦੇ ਪਵਾਏ ਉਹਨਾਂ ਨੇ ਤੇ ਸਾਡੇ।
ਕਿਤੇ ਖੇਤਾਂ 'ਚ ਹਮਲਾ ਹੋਇਆ ਤੇਰੇ ਤੇ?
ਹਾਂਜੀ, ਸੜਕ ਦੇ ਉੱਤੇ ਜੀ ਅਸੀਂ ਪਨੀਰੀ ਛੱਟ ਕੇ ਆਉਂਦੇ ਸੀ, ਝੋਨਾ ਲਾਉਂਦੇ।
ਹਾਂ ਹਾਂ।
ਤੇ ਸਾਨੂੰ ਛੇ ਛੇ ਤੋਂ ਸੱਤ ਵਜੇ ਦਾ ਟਾਈਮ ਸੀਗਾ ਜੀ, ਪਨੀਰੀ ਛੱਟ ਕੇ ਆਉਂਦੇ ਪਏ ਸੀਗੇ।
ਅੱਛਾ।
ਉੱਥੇ ਬਾਰਾਂ ਤੇਰਾਂ ਜਣੇ ਆ ਗਏ ਜੀ ਮੋਟਰ ਤੇ, ਮੋਟਰਸਾਈਕਲਾਂ ਤੇ ਸਵਾਰ ਹੋ ਕੇ।
ਅੱਛਾ।
ਤੇ ਉਹਨਾਂ ਨੇ ਸਾਨੂੰ ਬੜਾ ਕੁੱਟਿਆ ਜੀ, ਆਹ ਕਾਪੇ ਕੂਪੇ ਮਾਰੇ ਆ ਤੇ ਪਿਸਟਲ ਵੀ ਸੀਗਾ ਉਹਨਾਂ ਨੇ, ਤਿੰਨ ਫਾਇਰ ਕੀਤੇ ਜੀ ਉਹਨਾਂ ਨੇ।
ਇਹ ਨਸ਼ੇ ਵਾਲੇ ਬੰਦੇ ਨੇ ਸਰ?
ਹਾਂਜੀ ਹਾਂਜੀ ਜੀ, ਉਹ ਅਸੀਂ ਰੋਕਦੇ ਆ ਤਾਂ ਕਰਕੇ ਉਹਨਾਂ ਨਾਲ ਕੀਤਾ ਹੋਇਆ ਜੀ।
ਠੀਕ ਹੈ। ਸਰਕਾਰ ਨੇ ਵੀ ਕਿਹਾ ਵੀ ਪਿੰਡ ਦੇ ਵਿੱਚ ਨਸ਼ਿਆਂ ਨੂੰ ਰੋਕਣ ਵਾਸਤੇ।
ਹਾਂਜੀ ਹਾਂਜੀ ਹਾਂਜੀ, ਅਸੀਂ ਰੋਕਦੇ ਸੀ ਤਾਂ ਕਰਕੇ ਉਹਨਾਂ ਨੇ ਹਮਲਾ ਕਰਾਇਆ ਜੀ ਸਾਡੇ ਤੇ।
ਕਿੰਨਾ ਕੁ ਜਿਹੜਾ ਨਸ਼ਾ ਪਿੰਡ ਦੇ ਵਿੱਚ ਵੇਚਦਾ?
ਪਿੰਡ 'ਚ ਵੀ ਵੇ- ਬਹੁਤ ਵੇਚਦੇ ਆ ਜੀ।
ਬਹੁਤ ਵਿਕਦਾ?
ਬਹੁਤ ਵਿਕਦਾ ਤੇ ਸਮੈਕੀਏ ਬਹੁਤ ਬੰਦੇ, ਮੁ- ਮੁੰਡੇ ਬਹੁਤ ਜ਼ਿਆਦਾ ਸਮੈਕ ਪੀਂਦੇ ਆ।
ਤੇ ਜੇ ਰੋਕਦੇ ਤਾਂ ਹਮਲਾ ਕਰ ਦਿੰਦੇ ਨੇ?
ਹਾਂਜੀ।
ਠੀਕ ਹੈ, ਤੁਹਾਡੇ ਤੇ ਵੀ ਹਮਲਾ ਉਹਨਾਂ ਨੇ ਕੀਤਾ?
ਹਾਂਜੀ ਹਾਂਜੀ।
ਹੁਣ ਕਾਰਵਾਈ ਇਹਨਾਂ ਦੀ ਸਖਤ ਹੋਣੀ ਚਾਹੀਦੀ ਹੈ।
ਕਾਰਵਾਈ ਬਹੁਤ ਹੋਣੀ ਚਾਹੀਦੀ ਹੈ ਜੀ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ, ਨਸ਼ੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਪਈ ਉਹਨਾਂ ਤੇ ਕਰਨੀ ਚਾਹੀਦੀ ਹੈ ਜੀ।
ਠੀਕ, ਕਾਰਵਾਈ ਹੋਣੀ।
ਲੇਸਰੇਟਡ ਵੂੰਡ ਹੈਗਾ ਹੈ, ਗੋਲੀ ਤੇ ਨਹੀਂ ਵੱਜੀ ਹੋਈ ਉਹਦੀ। ਲੇਸਰੇਟਡ ਵੂੰਡ ਹੈਗਾ ਹੱਥ ਦੇ ਵਿੱਚ ਤੇ ਉਹ ਵੀ ਡਿਫਿਊਜ਼ ਸਵੈਲਿੰਗ ਹੈਗੀ ਹੈ।
ਕੁੱਟਮਾਰ ਵੀ ਹੋਈ?
ਹਾਂ, ਕੁੱਟਮਾਰ ਹੋਈ ਹੈ, ਗਨਸ਼ਾਟ ਵੂੰਡ ਨਹੀਂ ਹੈਗਾ।
ਹਾਂਜੀ।
ਸਰ, ਉਹ ਕਹਿੰਦੇ ਵੀ ਫਾਇਰ ਕੀਤੇ ਵੀ ਮਤਲਬ
ਪਰ ਵੂੰਡ ਨਹੀਂ ਗਨਸ਼ਾਟ ਹੈਗੇ।
ਨਜ਼ਰ ਨਹੀਂ ਆ।